ਮੈਂ ਇਹਦੇ ਵਿੱਚ ਉਹੀ ਮਸਲਾ ਬਣਦਾ ਜੇ ਮੈਂ ਉਹਨਾਂ
ਵਾਰਡ ਨੰਬਰ 9 ਦੇ ਵਿੱਚੋਂ ਬਿੱਲੂ ਐਮਸੀ ਸਾਹਿਬ ਜੀ ਸਤਿਕਾਰਯੋਗ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਪਹੁੰਚਣ ਦਾ ਜੀ। ਬਹੁਤ ਬਹੁਤ ਨਿੱਘਾ ਸਵਾਗਤ ਹੈ ਜੀ ਆਪ ਦਾ। ਔਰ ਜੋ ਸਨਮਾਨ ਦਾ ਪ੍ਰੋਗਰਾਮ ਹੈ, ਉਹ ਹੋ ਰਿਹਾ ਹੈ।
ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ। ਹੁਣ ਪਤਾ ਲੱਗਦਾ ਆ ਰੰਚਨਾ ਵਾਲਿਆਂ ਸੀ, ਚਾਹੇ ਉਹ ਰਾਜਪੀਠ ਤੋਂ ਆਏ ਹੋਏ ਆਗੂ ਸਾਹਿਬਾਨ ਸੀ, ਬਹੁਤ ਵਧੀਆ ਬੋਲੇ। ਰਿੰਕੂ ਜੀ, ਮੈਂ ਉੱਥੇ ਬੈਠਾ ਸੁਣਦਾ ਸੀ ਯਾਰ, ਇਹ ਦਿਹਾੜੇ ਮੌਕੇ ਮੇਰੇ ਸਾਹਮਣੇ ਬੈਠੇ ਸਾਰੀਆਂ ਸਾਡੀਆਂ ਮਾਵਾਂ, ਬਜ਼ੁਰਗ, ਨੌਜਵਾਨ ਸਾਥੀ, ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ, ਕਿਉਂਕਿ ਮੇਰੇ ਤੋਂ ਪਹਿਲਾਂ ਜਿਹੜੇ ਬੁਲਾਰਿਆਂ ਨੇ ਇਹਨਾਂ
ਯੂਨੀਅਨ ਦੇ ਪ੍ਰਧਾਨ ਤੇ ਮਾਸਟਰ ਬੱਗਾ ਸਿੰਘ ਜੀ ਵੀ ਪਹੁੰਚੇ ਹੋਏ ਆ, ਤਹਿ ਦਿਲੋਂ ਧੰਨਵਾਦ, ਨਿੱਘਾ ਸਵਾਗਤ ਹੈ ਜੀ। ਮਾਸਟਰ ਸੁਖਵਿੰਦਰ ਸਿੰਘ ਜੀ ਹੋਣੀ, ਬੱਗਾ ਸਿੰਘ ਜੀ ਹੋਣੀ ਉਹ ਟੀਮ ਹੈ ਜਿਨ੍ਹਾਂ ਨੇ ਮੇਰੇ ਵਰਗੇ ਨੂੰ ਸ਼ੁਰੂ ਕਰਿਆ। ਮੇਰੇ ਵਰਗੇ ਹੋਰ ਪਤਾ ਨਹੀਂ ਕਿੱਥੋਂ ਕਿੱਥੋਂ ਇਹਨਾਂ ਨੇ ਹੀਰੇ ਕੱਢ ਕੇ ਇੱਕ ਮਾਲਾ ਦੇ ਵਿੱਚ ਪਰੋਤੇ ਤੇ ਸਾਨੂੰ ਸਟੇਜਾਂ ਦੇ ਵਿੱਚ
ਸੰਬੰਧ ਦੇ ਵਿੱਚ ਜਿਨ੍ਹਾਂ ਨੇ ਵੀ ਕੋਈ ਜਾਣਕਾਰੀ ਲੈਣੀ ਹੋਵੇ ਜਾਂ ਤੇ ਮੇਰੇ ਨਾਲ ਸੰਪਰਕ ਕਰ ਸਕਦਾ ਹੈ। ਤੇ ਇਹ ਲੋੜ ਹੈ, ਸਮੇਂ ਦੀ ਲੋੜ ਹੈ, ਬਹੁਤ ਲੋੜ ਹੈ। ਤੇ ਮੇਰੇ ਲਈ ਇੱਕ ਮਾਣ ਵਾਲੀ ਗੱਲ ਵੀ ਹੈ ਕਿ ਅਸੀਂ ਪਿਛਲੇ ਸੰਘਰਸ਼ ਦੇ ਵਿੱਚੋਂ ਕਿ ਸਮਾਜ ਨੂੰ ਇੱਕ ਰਿੰਕੂ ਪੈਦਾ ਕਰਕੇ ਦਿੱਤਾ, ਜੋ ਰਿੰਕੂ ਜੀ ਕੰਮ ਕਰ ਰਹੇ ਨੇ। ਤੇ
ਪਰਿਵਾਰ ਦਾ ਨੌਜਵਾਨ ਵਿਅਕਤੀ 14 ਸਾਲ ਦਾ ਜਸ਼ਨਪ੍ਰੀਤ, ਆ ਪਿੰਡ ਕੱਕੜਾਲ ਸਾਡੇ ਧੂਰੀ ਦੇ ਨਾਲ ਪੈਂਦਾ, ਜ਼ਿਆਦਾਤਰ ਜਾਣਦੇ ਹੋਵੋਗੇ ਪਿਆਰਾ ਜੀ। ਉੱਥੇ ਦੇ ਮੁੰਡੇ ਨੂੰ ਕੋਈ ਗੱਡੀ ਚਾੜ੍ਹ ਕੇ ਮਾਰ ਗਿਆ। ਬਹੁਤ ਇਹਨਾਂ ਨੇ ਗੁਜ਼ਾਰਿਸ਼ ਕਰੀ ਪ੍ਰਸ਼ਾਸਨ ਨੂੰ, ਪਰ ਕਿਸੇ ਨੇ ਗੌਰ ਨਹੀਂ ਕਰੀ। ਰਿੰਕੂ ਭਰਾ ਦੇ ਨਾਲ ਰਲ ਕੇ ਅਸੀਂ ਉਹਦੀ ਡੈੱਡ ਬੋਡੀ ਉੱਥੇ ਰੱਖੀ, ਉਹਦੇ ਪਰਿਵਾਰ ਨੂੰ ਪੂਰਾ ਇਨਸਾਫ ਦਿਵਾਇਆ। ਜਦ ਤੱਕ ਇਨਸਾਫ ਨਹੀਂ ਮਿਲਿਆ, ਉਦੋਂ ਤੱਕ ਇਹ ਸੜਕਾਂ ਤੋਂ ਨਹੀਂ ਉੱਠੇ। ਉੱਥੇ ਰਾਤਾਂ ਵੀ ਕੱਟੀਆਂ, ਕਈ ਮਾਵਾਂ ਵੀ ਬੈਠੀਆਂ ਸਨ, ਪਰ ਅਸੀਂ ਉਦੋਂ ਤੱਕ ਕਿਹਾ ਵੀ ਜਦ ਤੱਕ ਸਾਡੇ ਭਰਾ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਨਹੀਂ ਉੱਠਦੇ। ਕਿਉਂਕਿ ਜੇ ਲੀਡਰੀ ਕਰਨੀ ਹੈ ਤਾਂ ਦਿਲੋਂ ਕਰੋ, ਕੁੜਤੇ ਪਜਾਮੇ ਪਾ ਕੇ ਐਵੇਂ ਨਾ ਚਮਚਾਗਿਰੀ ਕਰੋ ਕਿਸੇ ਦੀ। ਹੱਕ ਸੱਚ ਤੇ ਪਹਿਰਾ ਦਿਓ, ਲੋੜਵੰਦ ਦੇ ਨਾਲ ਖੜੋ। ਇਹ ਤਾਂ ਮੇਰਾ ਆਪਣਾ ਮਹੱਲਾ ਹੈ। ਆ ਬੁੱਤ ਦੇ ਅੱਗੇ ਲੰਘੋ, ਉਹਨਾਂ ਨੂੰ ਦੇਖ ਕੇ ਨਮਨ ਜ਼ਰੂਰ ਕਰੋ। ਇਹ ਨਹੀਂ ਵੀ ਅੱਜ ਬਾਬਾ ਜੀ ਦੀ ਜਯੰਤੀ ਹੈ, ਅੱਜ ਕੱਲੇ ਫੁੱਲਾਂ ਦੀ ਮਾਲਾ ਚੜਾ ਦਿਓ। ਲੰਘਦੇ ਵੜਦੇ ਜ਼ਰੂਰ ਬਾਬਾ ਜੀ ਦੇ ਫੁੱਲ ਵੀ ਅਰਪਿਤ ਕਰੋ ਔਰ ਆਪਣੇ ਬੱਚਿਆਂ ਨੂੰ ਵੀ ਉਹਨਾਂ ਤੋਂ ਕਹੋ ਵੀ ਭਾਈ, ਬਾਬਾ ਸਾਹਿਬ ਨੇ ਕੀ ਸਾਨੂੰ ਦਿੱਤਾ ਹੈ।
ਪੈਣਾ ਸਮਝਾਉਣਾ, ਦੇਸ਼ ਨੂੰ ਜੇ ਖੁਸ਼ਹਾਲ ਬਣਾਉਣਾ, ਹਰ ਇੱਕ ਨੂੰ ਪੈਣਾ ਸਮਝਾਉਣਾ। ਜੇ ਚਾਹੁੰਦੇ ਹੋ ਭਲਾ ਮੁਲਕ ਦਾ, ਸਿੱਖ ਲੋ ਮਿਲ ਕੇ ਰਹਿਣਾ। ਪੜ੍ਹੋ, ਜੁੜੋ, ਸੰਘਰਸ਼ ਕਰੋ, ਇਹ ਬਾਬਾ ਸਾਹਿਬ ਦਾ ਕਹਿਣਾ।
ਮੇਰੇ ਸਾਰੇ ਹੀ ਸਤਿਕਾਰਯੋਗ ਮੇਰੀਆਂ ਮਾਤਾਵਾਂ, ਸਤਿਕਾਰਯੋਗ ਭੈਣਾਂ, ਨੌਜਵਾਨ ਸਾਥੀ, ਬਜ਼ੁਰਗ ਅਤੇ ਪਿਆਰੇ ਬੱਚਿਓ ਅਤੇ ਮੰਚ ਤੇ ਵਿਰਾਜਮਾਨ ਮੇਰੇ ਬਹੁਤ ਹੀ ਕਰੀਬੀ ਦੋਸਤ, ਛੋਟੇ ਭਰਾ ਗੁਲਜ਼ਾਰ ਸਿੰਘ ਬੌਬੀ, ਜਿਨ੍ਹਾਂ ਨੂੰ ਪੰਜਾਬ ਸਰਕਾਰ ਵੱਲੋਂ 2 ਦਿਨ ਪਹਿਲਾਂ ਹੀ ਪੰਜਾਬ ਰਾਜ ਅਨੁਸੂਚੀਆਂ ਜਾਤੀ ਕਮਿਸ਼ਨ ਦਾ ਜਿਹੜਾ ਮੈਂਬਰ ਨਿਯੁਕਤ ਕੀਤਾ ਗਿਆ ਹੈ। ਉਹਨਾਂ ਦੇ ਨਾਲ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਬੜੇ ਕਾਬਲ ਅਫਸਰ, ਜਿਨ੍ਹਾਂ ਨੇ ਸੰਗਰੂਰ ਦੇ ਵਿੱਚ ਕਾਫੀ ਸਮਾਂ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਦੇ ਅੰਦਰ ਬਤੌਰ ADC ਆਪਣੀਆਂ ਸੇਵਾਵਾਂ ਦਿੱਤੀਆਂ, ਜੋਹਲ ਸਾਹਿਬ, ਚੀਮਾ ਸਾਹਿਬ, ਰਾਜ ਸਿੰਘ ਜੀ ਭਲਵਾਨ, ਮੇਰੇ ਛੋਟੇ ਵੀਰ ਸ਼ਕਤੀ ਸਿੰਘ ਠੇਕੇਦਾਰ ਸਾਹਿਬ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਵੀ ਨੇ, ਬਲਵਿੰਦਰ ਸਿੰਘ ਜੀ ਜਿਹੜਾ ਹੁਣੀ ਇੱਥੋਂ ਚਲੇ ਗਏ, ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ, ਮੇਰੇ ਭਰਾ ਸੁਰਿੰਦਰ ਜੀ, ਰਿੰਕੂ ਜੀ, ਮਾਫੀ ਚਾਹੁੰਦਾ ਕਈ ਵਾਰ ਕਿਸੇ ਦਾ ਨਾਮ ਰਹਿ ਜਾਂਦਾ ਹੈ। ਸਭ ਤੋਂ ਪਹਿਲਾਂ ਕਰੀਏ ਉਹਨਾਂ ਨੂੰ ਯਾਦ, ਜਿਨ੍ਹਾਂ ਦੀ ਯਾਦ ਦੇ ਵਿੱਚ ਅਸੀਂ ਅੱਜ ਇਹ ਸਮਾਗਮ ਕਰ ਰਹੇ ਹਾਂ।
ਧਾਰਾ ਚੋਣ ਦਾ ਹੁੰਦਾ ਹੈ। ਸਹੀ ਗੱਲ ਹੈ ਪਿਆਰਾ ਜੀ। ਬਹੁਤ ਬਹੁਤ ਧੰਨਵਾਦ। ਮੰਚ ਤੇ ਉਪਸਥਿਤ ਮੇਰੇ ਬਹੁਤ ਹੀ ਸਤਿਕਾਰਯੋਗ ਪਿਆਰਾ ਜੀ, ਬਹੁਤ ਹੀ ਸਤਿਕਾਰਯੋਗ ਮਾਤਾ ਬੀਬੀ ਖਾਲਸਾ ਜੀ, ਸਾਡੇ ਬਾਬਾ ਕਰਮਜੀਤ ਜੀ, ਹੈਪੀ ਜੀ, ਸਾਡੇ ਦਰਸ਼ਨ ਖੁਰਮੀ ਸਾਹਿਬ, ਰਜਿੰਦਰ ਕਾਕਾ ਜੀ, ਲੱਖਾ ਸਰਪੰਚ ਜੀ, ਸਾਡੇ MC ਸਾਹਿਬਾਨ, ਫੌਜੀ ਸਾਹਿਬ, ਸੇਵਕ ਜੀ, ਨਰੇਸ਼ ਕਾਲਾ ਜੀ, ਸਾਡੇ ਬਹੁਤ ਹੀ ਸਤਿਕਾਰਯੋਗ MC ਸਾਹਿਬਾਨ ਗਰੀਬੂ ਜੀ ਔਰ ਵੱਖ-ਵੱਖ ਜਥੇਬੰਦੀਆਂ 'ਚ ਕੰਮ ਕਰ ਰਹੇ ਸਾਡੇ ਗੁਰਮੀਤ ਸਿੰਘ ਜੀ, ਰਿੰਕੂ ਜੀ, ਧਰਮਵੀਰ ਜੀ।
ਜੀ, ਅੱਜ ਡਾਕਟਰ ਭੀਮ ਰਾਓ ਅੰਬੇਦਕਰ ਦੇ ਜਨਮ ਦਿਨ ਤੇ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ ਹੋ?
ਮੁਬਾਰਕਬਾਦ ਦੇਣਾ ਚਾਹੁੰਦਾ ਜੀ ਤਮਾਮ
ਉਹਨਾਂ ਨੇ ਇਹ ਨਹੀਂ ਸੋਚਿਆ ਵੀ ਦਾਤਾਂ ਦਾ ਹੀ ਖਿਆਲ ਰੱਖਣਾ।
ਬਾਬਾ ਸਾਹਿਬ ਅੰਬੇਦਕਰ ਦੇ ਜਨਮ ਦਿਹਾੜੇ ਔਰ ਅੱਜ ਦਾ ਇਹ ਕਾਰਜਕ੍ਰਮ ਧਰਮਵੀਰ ਸਿੰਘ ਜੀ, ਰਿੰਕੂ ਜੀ, ਉਹਨਾਂ ਦੀ ਟੀਮ ਨੂੰ, ਜਗਤਾਰ ਹੋਰਾਂ ਇੰਨਾ ਵਧੀਆ ਲਿਖਿਆ ਹੈ, ਜਿਹਦੀ ਮੈਂ ਨਾਲ ਹੀ ਕਾਮਨਾ ਕਰਦਾ ਹਾਂ ਕਿ ਆਓ ਸਾਰੇ ਰਲ ਮਿਲ ਕੇ ਬਾਬਾ ਸਾਹਿਬ ਦੀ ਸੋਚ ਤੇ ਪਹਿਰਾ ਦਈਏ, ਉਹਨਾਂ ਵੱਲੋਂ ਦਿਖਾਏ ਹੋਏ ਮਾਰਗਦਰਸ਼ਕ ਤੇ ਚੱਲਣ ਦੀ ਕਾਮਨਾ ਕਰੀਏ।
ਹਰ ਵਰਗ ਦਾ, ਹਰ ਕੌਮ ਦਾ, ਵੀ ਕਿਸੇ ਨਾਲ ਧੱਕਾ ਨਾ ਉਹਨਾਂ ਦੀ ਇਹ ਕਹਿਣ ਸੀ, ਇਸਤਰੀਆਂ ਦੀ ਤਰੱਕੀ ਹੋਊ ਸਮਾਜ ਵਿੱਚ, ਤਾਂ ਸਮਾਜ ਜਦੋਂ ਆਪਾਂ ਗੁਲਾਮੀ ਸੀਗੇ।
ਬਸ ਸਰ।
ਕੀ ਨਾਮ ਹੈ?
ਬਾਬਾ ਸਾਹਿਬ ਭੀਮ ਰਾਓ
ਮੇਰਾ ਨਾਮ ਸੁਰਿੰਦਰ ਸਿੰਘ ਰਾਣਾ ਜੀ, doctor BR Ambedkar education mission.
ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 134ਵਾਂ ਜਨਮ ਦਿਹਾੜਾ ਮਨਾ ਰਹੇ ਹੋ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਸਾਰੇ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਬਾਬਾ ਸਾਹਿਬ ਜੀ ਦੇ 134ਵੇਂ ਜਨਮ ਦਿਹਾੜੇ ਦੀਆਂ।
ਦੀ ਮਹਾਨਤਾ ਬਾਰੇ ਜਾਣਦੇ ਨੇ।
ਤੇ ਬੜੇ ਮਹਾਨ ਮਹਾਪੁਰਸ਼ ਹੋਏ ਨੇ, ਜਿਨ੍ਹਾਂ ਦੀ ਅੱਜ ਅਸੀਂ
ਇੱਕ ਜਗਜੀਤ ਸਿੰਘ ਦੀ ਬੁੱਕ ਹੈ ਦਾ ਸਿੱਖ
ਖੁਸ਼ੀਆਂ ਮਨਾ ਰਹੇ ਹਾਂ, ਲੱਡੂ ਵੰਡੇ ਜਾ ਰਹੇ ਨੇ ਤੇ ਬਹੁਤ ਵੱਡੀ ਵੱਡੀ ਮਹਾਨ ਸ਼ਖਸੀਅਤਾਂ ਉਰੇ ਪਹੁੰਚੇ ਨੇ ਬਾਬਾ ਸਾਹਿਬ ਜੀ ਨੂੰ ਨਮਨ ਕਰਨ ਦੇ ਲਈ।
ਰਸ਼ੀਆ ਦੇ ਲੋਕ ਬਹੁਤ ਚੰਗੀ
ਤੇ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ ਕਿ ਪੂਰੇ ਦੇਸ਼ ਦੇ ਵਿੱਚ ਬਾਬਾ ਸਾਹਿਬ ਨੂੰ ਇਕੱਲੇ ਇਸ 14 ਅਪ੍ਰੈਲ ਵਾਲੇ ਦਿਨ ਹੀ ਨਹੀਂ ਨਮਨ ਕਰਨਾ ਚਾਹੀਦਾ, ਇਹਨਾਂ ਦੇ ਵਿਚਾਰਾਂ ਨੂੰ ਹਰ ਰੋਜ਼ ਆਪਣੇ ਅੰਦਰ ਸਮਾਉਣਾ ਚਾਹੀਦਾ ਹੈ ਤੇ ਬਾਬਾ ਸਾਹਿਬ ਦੇ ਵਿਚਾਰਾਂ ਦੇ ਉੱਤੇ ਚੱਲਣਾ ਚਾਹੀਦਾ ਹੈ।
ਚਰਚਲ ਨੂੰ ਕਿਹਾ ਗਿਆ
ਬਾਬਾ ਸਾਹਿਬ ਇੱਕ ਮਹਾਨ ਮਹਾਪੁਰਸ਼, ਯੁੱਗ ਪੁਰਸ਼ ਹੋਏ ਨੇ, ਵਿਸ਼ਵ ਰਤਨ ਹੋਏ ਨੇ ਬਾਬਾ ਸਾਹਿਬ, ਜਿਹਨੇ ਦੇਸ਼ ਦਾ ਵਿਕਾਸ ਕੀਤਾ, ਇਕੱਲੇ ਐਸਸੀ ਸਮਾਜ ਦਾ ਨਹੀਂ, ਪੂਰੇ ਦੇਸ਼ ਦਾ ਵਿਕਾਸ ਕੀਤਾ ਹੋਇਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੇ।
ਪਹਿਲਾਂ ਆਏ ਨੇ, ਉਹ ਪਹਿਲਾਂ ਚਲੇ
ਇਹੀ ਅਸੀਂ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਬਾਬਾ ਸਾਹਿਬ ਦੇ ਵਿਚਾਰਾਂ ਨੂੰ ਆਪਾਂ ਸਮਝੋ, ਪੜ੍ਹੋ ਇਹਨਾਂ ਨੂੰ ਅਤੇ ਸਮਝੋ। ਦੇਖੋ, ਬਾਬਾ ਸਾਹਿਬ ਨੇ ਇਕੱਲੇ ਐਸਸੀ ਸਮਾਜ ਦੇ ਲਈ ਕੰਮ ਨਹੀਂ ਕੀਤਾ, ਪੂਰੇ ਦੇਸ਼ ਦੇ ਲਈ ਕੰਮ ਕੀਤਾ ਹੈ। ਤਾਂਹੀਓ ਬਾਬਾ ਸਾਹਿਬ ਨੂੰ ਅੱਜ ਪੂਰਾ ਭਾਰਤ ਹੀ ਨਹੀਂ, ਪੂਰਾ ਵਰਲਡ ਬਾਬਾ ਸਾਹਿਬ ਨੂੰ ਵਿਸ਼ਵ ਰਤਨ ਦੇ ਨਾਮ ਤੇ ਜਾਣਦਾ ਹੈ। ਬਾਬਾ ਸਾਹਿਬ ਦੀ ਉਸ ਐਜੂਕੇਸ਼ਨ, ਬਾਬਾ ਸਾਹਿਬ ਦੇ ਵਿਚਾਰਾਂ ਨੂੰ ਵਿਸ਼ਵ ਰਤਨ ਦੇ ਨਾਮ
ਵਾਲੀ ਗੱਲ ਹੈ ਕਿ ਮੇਰੇ।